ਇਹ ਸੈਲੋ ਪਲਾਟ ਜੋ ਤੁਹਾਨੂੰ ਦਿਖਾਈ ਦੇ ਰਹੇ ਨੇ, ਮੋਗਾ ਤੋਂ ਤਲਵੰਡੀ ਭਾਈ ਰੋਡ ਤੇ ਡਗਰੂ ਪਿੰਡ ਵਿਖੇ ਬਣੇ ਹੋਏ ਨੇ, ਜਿਸ ਵਿੱਚ ਮੋਗੇ ਏਰੀਏ ਦੀ ਸਾਰੀ ਕਣਕ ਸਟੋਰ ਕੀਤੀ ਜਾ ਸਕਦੀ ਹੈ ਅਤੇ ਕਿਸਾਨ ਵੀਰ ਆਪਣੀਆਂ ਟਰਾਲੀਆਂ ਸਿੱਧੀਆਂ ਲਿਆ ਕੇ ਇਸ ਸੈਲੋ ਵਿੱਚ ਉਤਾਰ ਰਹੇ ਨੇ। ਉਹਨਾਂ ਨੂੰ ਕਿਸਾਨਾਂ ਨੇ ਰੋਕਣ ਲਈ ਅਤੇ ਲਾਮਬੰਦ ਕਰਨ ਲਈ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਸ ਮੂਹਰੇ ਧਰਨਾ ਲਗਾਇਆ ਗਿਆ ਅਤੇ ਕਿਸਾਨਾਂ ਨੂੰ ਵੀ ਅਪੀਲ ਕੀਤੀ ਕਿ ਇਸ ਵਿੱਚ ਕਣਕ ਨਾ ਲਿਆਂਦੀ ਜਾਵੇ ਅਤੇ ਆਪਣੀਆਂ ਮੰਡੀਆਂ ਵਿੱਚ ਕਣਕ ਵੇਚੀ ਜਾਵੇ। ਆਉਣ ਵਾਲੇ ਸਮੇਂ ਦੇ ਭਵਿੱਖ ਵਿੱਚ ਇਹ ਸੈਲੋ ਮੰਡੀਆਂ ਬੰਦ ਕਰਵਾ ਦੇਣਗੇ।
ਪਰ ਤੁਸੀਂ ਬੈਠੇ ਹੋ ਹਜੇ ਇਸ ਗੱਲ ਨੂੰ ਰੋਕਣ ਵਾਲੇ। ਤੁਸੀਂ ਇਹ ਗੱਲ ਬੁੱਝੀ ਆ ਵੀ ਆਹ ਜੇ ਸੈਲੋ ਗੋਦਾਮ ਜੇ ਸਾਡੇ ਠੀਕ ਆ, ਇਹਨਾਂ ਨੇ ਬਣਾ ਲਏ, ਸਰਕਾਰੀਕਰਨ ਇਹਦਾ ਹੋਣਾ ਚਾਹੀਦਾ। ਤੇ ਇਹ ਆਏਂ ਨਹੀਂ ਛੱਡਣੇ ਇਹਨਾਂ ਨੇ, ਇਹ ਖੋਹਣੇ ਪੈਣਗੇ। ਕਿਉਂਕਿ ਜਦੋਂ ਹੁਣ ਤੁਸੀਂ ਕੋਈ ਮੰਗਾਂ, ਉਹਨਾਂ ਦੇ ਗਲੇ ਦੀ ਹੱਡੀ ਨਹੀਂ ਬਣਦੇ, ਓਨਾ ਚਿਰ ਤੁਹਾਨੂੰ ਨਾ ਮੁਆਵਜ਼ੇ ਮਿਲਣੇ ਆ, ਨਾ ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲਣਾਗਾ, ਨਾ ਇੱਥੋਂ ਨਸ਼ਾ ਖਤਮ ਹੋਣਾਗਾ, ਨਾ ਜਿਹੜੇ ਆ ਵੱਡੇ ਵੱਡੇ ਕਾਰਪੋਰੇਟ ਘਰਾਣੇ, ਇਹ ਸੜਕਾਂ ਬਣੀ ਜਾਂਦੀਆਂ, ਭਾਰਤਮਾਲਾ ਤੁਹਾਡੇ ਖੇਤਾਂ 'ਚ ਲੰਘ ਰਹੀਆਂ, ਪਾਈਪਲਾਈਨਾਂ ਵਿਛਾ ਰਹੇ ਨੇ, ਗੈਸ ਪਾਈਪਲਾਈਨਾਂ ਵਿਛਾ ਰਹੇ ਨੇ, ਜ਼ਮੀਨਾਂ ਰੋਕ ਰਹੇ ਨੇ, ਕਾਰਪੋਰੇਟ ਘਰਾਣਿਆਂ ਨੂੰ ਦੇ ਰਹੇ ਨੇ। ਉਹ ਨਹੀਂ ਰੁਕਣੇ ਜਿੰਨਾ ਦਿਨ ਜਾਨ
ਜਿੰਦਾਬਾਦ! ਸਾਡੇ ਜਥੇਬੰਦੀ ਦੀ ਸੋਚ ਜਿੰਦਾਬਾਦ! ਜਿੰਦਾਬਾਦ! ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ! ਸਾਨੂੰ ਲੁੱਟਣ ਕੁੱਟਣ ਵਾਲੇ ਕਾਰਪੋਰੇਟ ਘਰਾਣੇ ਜਿੰਦਾਬਾਦ!
ਜਿਹੜੇ ਸਾਡੇ ਕਿਸਾਨ ਸ਼ਹੀਦ ਹੋ ਗਏ, ਉਹਨਾਂ ਨੂੰ ਅਜੇ ਤੱਕ ਨੌਕਰੀਆਂ ਨਹੀਂ ਮਿਲੀਆਂ। ਉਹ ਉਲਾਂਭੇ ਆਉਂਦੇ ਨੇ, ਸਾਨੂੰ ਕੀ ਜਵਾਬ ਦਈਏ? ਅਸੀਂ ਇਹਨਾਂ ਨੂੰ ਸਵਾਲ ਪੁੱਛਾਂਗੇ ਤੇ ਪੁੱਛਾਂਗੇ ਕਿ ਨਸ਼ਾ ਖਤਮ ਹੋ ਗਿਆ? ਤੁਹਾਨੂੰ ਹਰ ਇੱਕ ਨੂੰ ਪਤਾ ਹੈ ਤੁਹਾਡੇ ਪਿੰਡ ਵਿੱਚ ਕੌਣ ਨਸ਼ਾ ਵੇਚਦਾ ਹੈ, ਸਾਨੂੰ ਵੀ ਪਤਾ ਹੈ, ਪਰ ਆਪਾਂ ਰੋਕ ਨਹੀਂ ਸਕਦੇ। ਆਪਾਂ ਰੋਕਾਂਗੇ ਉਦੋਂ ਜਦੋਂ ਆਪਾਂ ਵੱਡੇ ਇਕੱਠ ਤੇ ਆਪਾਂ ਵੱਡੇ ਅੰਦੋਲਨ ਕਰਕੇ ਇਹਨਾਂ ਦੇ ਨੱਕ 'ਚ ਦਮ ਕਰਾਂਗੇ ਤੇ ਵੱਡੇ ਅੰਦੋਲਨ ਕਰਾ ਕੇ ਆਪਣੀਆਂ ਮੰਗਾਂ ਮਨਾਵਾਂਗੇ ਤੇ ਇਹਨਾਂ ਸੈਲੋ ਨੂੰ ਸਰਕਾਰ ਦੇ ਅਧੀਨ ਕਰਾਵਾਂਗੇ। ਉਦੋਂ ਸਾਡੀ ਜਿੱਤ ਹੈ, ਨਹੀਂ ਅਸੀਂ ਅੱਜ ਵੀ ਮਰੇ ਤੇ ਕੱਲ੍ਹ ਵੀ ਮਰੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ ਆਏ ਕਿਸਾਨ ਭਰਾਵੋ, ਮਜ਼ਦੂਰ ਸਾਥੀਓ ਤੇ ਮੇਰੀਆਂ ਮਾਵਾਂ ਭੈਣਾਂ, ਸਭ ਤੋਂ